ਭਗਵੰਤ ਮਾਨ ਸਰਕਾਰ ਨੇ ਗਰੀਬ ਪਰਿਵਾਰਾਂ ਦਾ ਤਕਰੀਬਨ 4727 ਪਰਿਵਾਰਾਂ ਦਾ ਜਿਹੜਾ 67 ਕਰੋੜ 84 ਲੱਖ ਰੁਪਏ ਰਕਮ ਬਣਦੀ ਸੀ, ਉਹ ਕਰਜ਼ਾ ਮਾਫ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਗਰੀਬ ਸਾਨੂੰ ਪਤਾ ਕਿਵੇਂ ਰੋਟੀ ਖਾਂਦਾ ਤੇ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਪਰਿਵਾਰ ਭੁੱਖਾ ਨਾ ਸੌਂਵੇ, ਕੋਈ ਵੀ ਜਿਹੜਾ ਬੱਚਾ ਹੈ ਉਹ ਤਰੱਕੀ ਕਰੇ, ਜਿਹੜਾ ਗਰੀਬ ਦਾ ਬੱਚਾ ਉਹ ਵੀ ਤਰੱਕੀ ਕਰੇ ਅਤੇ ਜਿਹੜਾ ਕਰਜ਼ਾ ਹੈ ਉਹ ਸੌਣ ਨਹੀਂ ਦਿੰਦਾ। ਤੇ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜਿਹੜਾ ਗਰੀਬ ਅਮੀਰ ਸਾਰੇ ਚੈਨ ਦੀ ਨੀਂਦ ਸੌਣ। ਕੀ ਕਹਿਣਾ ਭਗਵੰਤ ਮਾਨ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਅੱਜ ਆਪਾਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ 4727 ਪਰਿਵਾਰਾਂ ਦਾ 67 ਕਰੋੜ 84 ਲੱਖ ਰੁਪਈਆ ਜਿਹੜਾ ਤਲਵਾਰ ਲਟਕਦੀ ਸੀ, ਉਹ ਆਪਾਂ ਮਾਫ ਕਰਕੇ ਉਹਨਾਂ ਨੂੰ ਜਿਹੜੀ ਤਲਵਾਰ ਹੈ ਉਹ ਹਟਾਈ ਹੈ, ਤਾਂ ਕਿ ਉਹ ਇੱਕ ਬੇਫਿਕਰ ਤੇ ਚਿੰਤਾ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਜ ਆਪਾਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ 4727 ਪਰਿਵਾਰਾਂ ਦਾ 67 ਕਰੋੜ 84 ਲੱਖ ਰੁਪਈਆ ਜਿਹੜਾ ਤਲਵਾਰ ਲਟਕਦੀ ਸੀ, ਉਹ ਆਪਾਂ ਮਾਫ ਕਰਕੇ ਉਹਨਾਂ ਨੂੰ ਜਿਹੜੀ ਤਲਵਾਰ ਹੈ ਉਹ ਹਟਾਈ ਹੈ, ਤਾਂ ਕਿ ਉਹ ਇੱਕ ਬੇਫਿਕਰ ਤੇ ਚਿੰਤਾ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਜ ਆਪਾਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ 4727 ਪਰਿਵਾਰਾਂ ਦਾ 67 ਕਰੋੜ 84 ਲੱਖ ਰੁਪਈਆ ਜਿਹੜਾ ਤਲਵਾਰ ਲਟਕਦੀ ਸੀ, ਉਹ ਆਪਾਂ ਮਾਫ ਕਰਕੇ ਉਹਨਾਂ ਨੂੰ ਜਿਹੜੀ ਤਲਵਾਰ ਹੈ ਉਹ ਹਟਾਈ ਹੈ, ਤਾਂ ਕਿ ਉਹ ਇੱਕ ਬੇਫਿਕਰ ਤੇ ਚਿੰਤਾ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਜ ਆਪਾਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ 4727 ਪਰਿਵਾਰਾਂ ਦਾ 67 ਕਰੋੜ 84 ਲੱਖ ਰੁਪਈਆ ਜਿਹੜਾ ਤਲਵਾਰ ਲਟਕਦੀ ਸੀ, ਉਹ ਆਪਾਂ ਮਾਫ ਕਰਕੇ ਉਹਨਾਂ ਨੂੰ ਜਿਹੜੀ ਤਲਵਾਰ ਹੈ ਉਹ ਹਟਾਈ ਹੈ, ਤਾਂ ਕਿ ਉਹ ਇੱਕ ਬੇਫਿਕਰ ਤੇ ਚਿੰਤਾ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਜ ਆਪਾਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ 4727 ਪਰਿਵਾਰਾਂ ਦਾ 67 ਕਰੋੜ 84 ਲੱਖ ਰੁਪਈਆ ਜਿਹੜਾ ਤਲਵਾਰ ਲਟਕਦੀ ਸੀ, ਉਹ ਆਪਾਂ ਮਾਫ ਕਰਕੇ ਉਹਨਾਂ ਨੂੰ ਜਿਹੜੀ ਤਲਵਾਰ ਹੈ ਉਹ ਹਟਾਈ ਹੈ, ਤਾਂ ਕਿ ਉਹ ਇੱਕ ਬੇਫਿਕਰ ਤੇ ਚਿੰਤਾ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਜ ਆਪਾਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ 4727 ਪਰਿਵਾਰਾਂ ਦਾ 67 ਕਰੋੜ 84 ਲੱਖ ਰੁਪਈਆ ਜਿਹੜਾ ਤਲਵਾਰ ਲਟਕਦੀ ਸੀ, ਉਹ ਆਪਾਂ ਮਾਫ ਕਰਕੇ ਉਹਨਾਂ ਨੂੰ ਜਿਹੜੀ ਤਲਵਾਰ ਹੈ ਉਹ ਹਟਾਈ ਹੈ, ਤਾਂ ਕਿ ਉਹ ਇੱਕ ਬੇਫਿਕਰ ਤੇ ਚਿੰਤਾ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।